ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ? ਸਾਰੇ ਠੀਕ ਠਾਕ ਹੋ? ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਆਪਣੇ ਘਰ ਤੋਂ, ਯਾਨੀ ਕਿ ਸਿੱਧੂ ਸਾਈਲੇਜ ਪਲਾਂਟ ਤੋਂ। ਤੇ ਅੱਜ ਆਪਣੇ ਕੋਲੇ ਇੱਕ ਘੋੜਾ ਆਇਆ ਸੀ ਲੋਡ ਵਾਸਤੇ। ਇਹ ਸਾਈਲੇਜ ਜਾ ਰਿਹਾ ਆਪਣਾ ਅੱਜ Assam, Assam ਦੇ ਸ਼ਹਿਰ ਜਾ ਰਿਹਾ Bokajan। ਤਕਰੀਬਨ ਇੱਥੋਂ 2500 ਕਿਲੋਮੀਟਰ ਪਏਗਾ ਤੇ 30-32 ਟਨ ਮਾਲ ਇਹਦੇ ਵਿੱਚ ਆਉਣਾ ਹੈ। ਤੇ ਬਾਕੀ ਆਪਾਂ ਨੂੰ ਪਤਾ ਲੱਗ ਜੂ ਲਾਸਟ ਤੇ ਕਿੰਨਾ ਲੋਡ ਹੁੰਦਾ ਇਹਦੇ ਵਿੱਚ। ਤੇ ਲੋਡਿੰਗ ਚੱਲ ਰਹੀ ਹੈ, ਤਕਰੀਬਨ ਅੱਧਾ ਘੋੜਾ ਲੋਡ ਹੋ ਗਿਆ ਹੈ। ਕੰਮ ਚੱਲੀ ਜਾਂਦਾ, ਮੁੰਡੇ ਬਹੁਤ ਮਿਹਨਤ ਨਾਲ ਲੋਡ ਕਰ ਰਹੇ ਆ। ਤੇ ਦੇਖ ਲੈਣਾ ਤੁਸੀਂ, ਤਕਰੀਬਨ ਇਹਦੇ ਵਿੱਚ ਆ ਜਾਣਾ 450 ਤੋਂ 500 ਬੈਗ ਮੇਰੇ ਖਿਆਲ ਦੇ ਵਿੱਚ ਆਉਣਾ ਚਾਹੀਦਾ ਜੀ। ਤੇ ਬਾਕੀ ਆਪਾਂ ਨੂੰ ਲਾਸਟ ਤੇ ਪਤਾ ਲੱਗ ਜਾਣਾ ਕਿੰਨਾ weight ਹੋਊਗਾ ਤੇ ਕਿੰਨੇ ਬੈਗ ਆਉਣਗੇ ਜੀ। ਬੈਗ ਤਕਰੀਬਨ ਇਹ ਹੋ ਜਾਂਦਾ ਆਪਣਾ 55 ਤੋਂ ਲੈ ਕੇ 65 ਕਿਲੋ ਤੱਕ। ਤੇ ਮਾਲ ਤਕਰੀਬਨ
ਬਾਕੀ ਬਾਈ ਜੀ ਮਾਲ ਦੀ ਪਹੁੰਚ ਹੈ ਜਿਹੜੀ Assam ਦੇ ਵਿੱਚ ਹੋਣੀ ਹੈ ਤਕਰੀਬਨ 1300 ਰੁਪਏ ਕੁਆਂਟਲ ਦੇ ਹਿਸਾਬ ਨਾਲ ਹੋਣੀ ਹੈ। ਤੇ ਤਕਰੀਬਨ ਮੇਰੇ ਖਿਆਲ ਦੇ ਵਿੱਚ ਗੱਡੀ ਦਾ ਭਾੜਾ ਹੀ 2 ਲੱਖ ਦੇ ਕਰੀਬ ਬਣ ਜਾਣਾ। ਤੇ ਬਾਕੀ ਓਨੇ ਦੇ ਮਾਲ ਹੋਣਾ ਤੇ ਓਨੇ ਦਾ ਹੀ ਇਹਦਾ ਹੈਗਾ ਕਿਰਾਇਆ ਬਣ ਜਾਣਾ। ਤੇ 10 ਦਿਨ ਗੱਡੀ ਨੂੰ ਲੱਗ ਜਾਣੇ ਪਹੁੰਚਦੀ ਨੂੰ। ਤੇ ਉਹ ਬਾਈ ਜੀ ਜਿਨ੍ਹਾਂ ਕੋਲ ਪਹੁੰਚਣਾ ਮਾਲ, ਆਪ ਆਏ ਸੀ, ਮਾਲ ਚੈੱਕ ਕਰਕੇ ਫਿਰ ਉਹ ਦੱਸ ਕੇ ਗਏ ਸੀ ਵੀ ਸਾਡਾ ਮਾਲ ਭੇਜ ਦਿਓ ਜੀ ਤੁਸੀਂ। ਤੇ ਪੇਮੈਂਟ ਬਾਕੀ ਐਡਵਾਂਸ ਕੀਤੀ ਜਿਨ੍ਹਾਂ ਨੇ। ਤੇ ਹੋਰ ਵੀ ਕਿਸੇ ਵੀਰ ਨੇ ਕਿਤੋਂ ਵੀ ਮਾਲ ਮੰਗਵਾਉਣਾ ਹੋਵੇ ਤਾਂ ਹੋਮ ਡਿਲੀਵਰੀ ਦਾ ਸੁਵਿਧਾ ਹੈਗੀ ਹੈ ਜੀ ਆਪਣੇ ਕੋਲੇ। ਤੇ ਮਾਲ ਭੇਜਦੇ ਆ, ਤਸੱਲੀ ਵਾਲਾ ਮਾਲ ਹੈ ਜੀ ਪੂਰਾ, ਕੋਈ ਹਜੇ ਤੱਕ ਸ਼ਿਕਾਇਤ ਨਹੀਂ ਆਈ। ਤੇ ਬਾਕੀ ਇਹਦੀ ਮਿਆਦ ਹੈ ਜਿਹੜੀ ਬੈਗ ਦੀ, ਤਕਰੀਬਨ 1.5 ਸਾਲ ਤੱਕ ਬਹੁਤ ਵਧੀਆ ਅਸੀਂ ਇਹਦਾ ਤਜਰਬਾ ਕੀਤਾ ਹੈ। 1.5 ਸਾਲ ਤੱਕ ਬਿਲਕੁਲ ਵੀ ਇਹਦੇ ਵਿੱਚ ਮਾਲ ਖਰਾਬ ਨਹੀਂ ਹੋਇਆ। ਇਹਦੇ ਵਿੱਚ ਓਨਾ ਚਿਰ ਮਾਲ ਖਰਾਬ ਨਹੀਂ ਹੁੰਦਾ ਜਿੰਨਾ ਚਿਰ ਇਹਨੂੰ ਕੋਈ ਕੱਟ ਨਹੀਂ ਲੱਗਦਾ ਜਾਂ ਮੂੰਹ ਨਹੀਂ ਖੁੱਲਦਾ ਜੀ। ਤੇ ਬਾਕੀ ਆਪਾਂ ਤੁਸੀਂ ਪਹਿਲੇ ਸ਼ੁਰੂ ਤੋਂ ਹੀ ਵੇਖਦੇ ਆ ਰਹੇ ਹੋ ਕਿ 4 ਸਾਲ ਤੋਂ ਆਪਣਾ ਕੰਮ ਚੱਲ ਰਿਹਾ, ਜਿਹੜੇ ਵੀ ਪਹਿਲਾਂ ਦੇ ਜੁੜੇ ਹੋਏ ਆ ਤੇ ਹਜੇ ਤੱਕ ਕੋਈ ਸ਼ਿਕਾਇਤ ਨਹੀਂ ਆਈ ਜੀ। ਕਿਉਂਕਿ ਹਰਿਆਣਾ, ਰਾਜਸਥਾਨ ਤਾਂ ਆਮ ਹੀ ਮਾਲ ਆਪਣਾ ਜਾਂਦਾ ਹੈ ਤੇ ਪੰਜਾਬ ਦੇ ਵੀ ਤਕਰੀਬਨ ਹਰੇਕ ਡਿਸਟ੍ਰਿਕਟ ਜਾਂਦਾ ਹੈ, ਕੋਈ ਸ਼ਿਕਾਇਤ ਨਹੀਂ ਆਈ ਜੀ। ਤੇ ਵੀਡੀਓ ਨੂੰ ਆਪਾਂ ਜ਼ਿਆਦਾ ਲੰਬੀ ਨਹੀਂ ਕਰਨਾ। ਤੇ ਇਸ ਵਾਰ ਸਾਈਲੇਜ ਦਾ ਰੇਟ ਹੈ ਜਿਹੜਾ 650 ਰੁਪਏ ਪਲਾਟ ਤੋਂ ਚੱਲ ਰਿਹਾ ਜੀ, ਤੇ ਡਿਲੀਵਰੀ ਦੇ ਖਰਚੇ ਇਹਦੇ ਉੱਪਰ ਹੈ। ਕਿਸੇ ਵੀ ਵੀਰ ਨੂੰ ਜ਼ਰੂਰਤ ਹੋਵੇ ਤਾਂ ਕੰਟੈਕਟ ਕਰਕੇ ਤੁਸੀਂ ਮਾਲ ਮੰਗਾ ਸਕਦੇ ਹੋ ਜੀ। ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਾਂਗੇ, ਕਰਾਂਗੇ ਇੱਥੇ ਹੀ ਸਮਾਪਤ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਦੁਬਾਰਾ ਫਿਰ ਬੇਨਤੀ ਹੈ ਕਿ ਜਿਹੜੇ ਵੀ ਚੈਨਲ ਨੂੰ ਦੇਖ ਰਹੇ ਪਹਿਲੀ ਵਾਰ, ਕਰ ਲਿਓ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।
ਗੱਗੂ ਨੇ ਤਾਂ ਮੂੰਹ ਲੁਕੋ ਲਿਆ।